ਆਜੋ ਨਿਕਲਿਓ ਇੱਥੋਂ। ਬਾਬਾ ਨਾਥ, ਬਾਬਾ ਨਾਥ, ਉਹ ਬਾਬਾ ਨਾਥ।
ਉਹ ਦੇਖੀ ਉਹ ਬੰਦੀ ਪਈ, ਬੰਦੀ ਪਈ।
ਇੱਥੋਂ ਬੋਲ ਸਿੱਧਾ ਪਰਿਆ ਪਾਓ।
ਉਹ ਬਸ ਬਸ ਬਸ, ਐਦਾਂ ਮੋਹ
ਉਹ ਬਸ ਕਰੋ, ਬਸ ਕਰੋ। ਤਰੀਕ ਨੂੰ ਆ ਪੋਕ ਲੈਣਾ ਲਾ ਕੇ ਤੇ ਜਿਹੜੀ ਜ਼ਮੀਨ ਆ ਉਹਨਾਂ ਨੇ ਐਕਵਾਇਰ ਕੀਤੀ, ਉਹ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਜਿੱਥੇ ਝੰਡੇ ਵੀ ਪਾੜੇ ਗਏ ਆ। ਆਹ ਟਰੈਕਟਰ ਆ ਵੱਡੇ ਪੱਧਰ ਤੇ, ਕੋਈ ਚਾਲੀ ਪੰਤਾਲੀ ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਤਿਆਰ ਬਰ ਤਿਆਰ ਨੌਜਵਾਨ ਖਲੋਤੇ ਆ। ਆਹ ਸਾਡੀ ਸੰਗਤ ਆ, ਜ਼ਿਲ੍ਹਾ GURDASPUR ਦੇ ਜੁਝਾਰੂ ਆਗੂ, ਜ਼ਿਲ੍ਹਾ GURDASPUR ਦੀਆਂ ਜੁਝਾਰੂ ਭੈਣਾਂ ਤੇ ਬਿਲਕੁਲ ਚਲੋ ਬਾਈ।
ਆ ਜਿਹੜੇ ਕਬਜ਼ੇ ਸੀ ਦੁਬਾਰਾ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਕਬਜ਼ੇ ਦੁਬਾਰਾ ਵੇਖੋ, ਬੀਬੀਆਂ ਭੈਣਾਂ ਨੇ ਆਪ ਕਬਜ਼ੇ ਲੈ ਲਈ।
ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਜਿਹੜਾ ਅਸੀਂ ਅੱਜ ਉਹਦਾ ਮੁੱਲ ਜਿਹੜਾ ਸਬਰ ਦੇ ਨਾਲ ਦੇ ਰਹੇ ਹਾਂ, ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ, ਬਿਨਾਂ ਪੈਸੇ ਦਿੱਤੇ ਆ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਤੁਸੀਂ ਦੇਖ ਲਓ।
ਸਾਈਡ ਤੋਂ ਭੰਨੋ, ਸਾਈਡ ਤੋਂ।
ਅੱਜ ਜ਼ਿਲ੍ਹਾ GURDASPUR ਦੇ ਵਿੱਚ ਕਿਸਾਨਾਂ ਵੱਲੋਂ ਜੋ ਪਿਛਲੇ ਦਿਨੀ ਜ਼ਿਲ੍ਹਾ GURDASPUR ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਬਿਨਾਂ ਪੈਸੇ ਦਿੱਤੇ ਜ਼ਮੀਨਾਂ ਦੇ ਕਬਜ਼ੇ ਕੀਤੇ ਸੀ, ਉਹਨਾਂ ਕਬਜ਼ਿਆਂ ਦੀ ਬਹਾਲੀ ਵਾਸਤੇ ਸਾਰਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ ਕਬਜ਼ੇ ਬਹਾਲ ਕੀਤੇ ਜਾ ਰਹੇ ਆ।
ਕਿਸਾਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਕਿਸਾਨਾਂ ਵੱਲੋਂ ਜੰਮੂ ਕਟਰਾ ਐਕਸਪ੍ਰੈਸ ਦੇ ਵਿੱਚ ਬਿਨਾਂ ਪੈਸੇ ਦਿੱਤੇ ਜ਼ਮੀਨਾਂ ਦਾ ਵਿਰੋਧ ਕੀਤਾ ਜਾ ਰਿਹਾ।
ਕਾਰਪੋਰੇਟ ਘਰਾਣੇ ਦੇ ਵਿੱਚ ਖੇਡਣ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਅੱਜ ਕਿਸਾਨਾਂ ਵੱਲੋਂ ਜਿਹੜੀ ਜ਼ਮੀਨ ਦੇ ਪੈਸੇ ਨਹੀਂ ਦਿੱਤੇ, ਉਹਦਾ ਕਬਜ਼ਾ ਦੁਬਾਰਾ ਕਿਸਾਨਾਂ ਵੱਲੋਂ ਕਰਕੇ ਫਸਲ ਲਗਾਈ ਜਾਏਗੀ।
ਹੱਕਾਂ ਲਈ ਜੋ ਲੜਦੇ ਲੋਕ
ਇਸ ਵਕਤ ਤੁਸੀਂ ਦੇਖ ਸਕਦੇ ਹੋ ਬਹੁਤ ਦੂਰ ਤੱਕ ਕਿਸਾਨਾਂ ਦਾ ਵਾਜਾਂ ਮਾਰਦਾ ਇਕੱਠ।
ਕੀ ਕਰਨਗੇ ਜੇਲ੍ਹਾਂ
ਥਾਣੇ ਲੋਕਾਂ ਦੇ ਹੱਕ ਵੱਧਦੇ ਜਾਣੇ, ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜਮਾ ਕੇ ਵੇਖਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕਦੀਆਂ।
ਬਹੁਤ ਦੁਖੀ ਆ ਕਿਉਂਕਿ ਭਗਵੰਤ ਮਾਨ ਸਰਕਾਰ ਨਾਲ ਮੀਟਿੰਗਾਂ ਲੱਗ ਗਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ ਸਤਾਰਾਂ ਅਠਾਰਾਂ ਮੀਟਿੰਗਾਂ ਲੱਗ ਚੁੱਕੀਆਂ। ਦਿੱਲੀ ਜੰਮੂ ਕਟੜਾ ਜਿਹੜਾ GURDASPUR ਦੇ ਵਿੱਚ ਦੀ ਲੰਘਦਾ, ਅਸਲ ਦੇ ਵਿੱਚ ਆ ਵੀ ਦੋ ਹਜ਼ਾਰ ਤੇਰਾਂ ਵਿੱਚ ਲਾਗੂ ਆ।
ਆ ਤੁਸੀਂ ਨਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਘ ਦਾ, ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ GURDASPUR ਦਾ ਕੁੱਲ ਕਿੰਨਾ ਰਕਬਾ ਇਹਦੇ ਵਿੱਚ ਐਕਵਾਇਰ ਹੋ ਰਿਹਾ?
ਮਾਰਕੀਟ ਰੇਟ ਦਾ ਚਾਰ ਗੁਣਾ ਜਿਹੜਾ ਦੇਣਾ ਹੁੰਦਾ। ਅੱਜ ਇਹਦੇ ਕੋਲ ਲਗਭਗ ਅਹ, ਮੇਰੇ ਕੋਲ ਕਲੀਅਰ ਤਾਂ ਨਹੀਂ ਹੈਗਾ ਕੋਈ, ਮੇਰਾ ਖਿਆਲ ਹੈ ਵੀ ਚਾਰ ਪੰਜ ਹਜ਼ਾਰ ਕਿੱਲਾ ਇਹਦੇ ਵਿੱਚ ਹੋ ਰਿਹਾ। ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹੇ, ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ ਉਹਦੇ ਵੀ ਮਾਰਕੀਟ ਰੇਟ ਦਾ ਚਾਰ ਗੁਣਾ ਤੇ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਤੇ ਨਾਲ ਤੀਹ ਪਰਸੈਂਟ ਯਾੜਾ ਪੱਤਾ, ਕਿਉਂਕਿ ਉਹ ਐਕਟ ਹੀ ਇੱਥੇ ਪੰਜਾਬ ਦੇ ਵਿੱਚ ਲਾਗੂ ਆ। ਪਰ ਉਹ ਸਾਈਡ ਦੀਆਂ ਧੱਜੀਆਂ ਉਡਾ ਕੇ ਭਗਵੰਤ ਮਾਨ ਸਰਕਾਰ, ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ। ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ, ਡੀਸੀ GURDASPUR ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ। ਅਸੀਂ ਪਟੀਸ਼ਨਾਂ ਵੀ ਪਾਤੀਆਂ, ਪੰਤਾਲੀ ਦਿਨ ਇਹਨਾਂ ਲਏ ਸੀ, ਉਹਨੂੰ ਪੰਤਾਲੀ ਦਿਨ ਹੋ ਵੀ ਗਏ ਆ। ਜਦੋਂ ਅਸੀਂ ਰੇਲ ਤੇ ਗਏ ਆ, ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ, ਫੇਰ ਪਟੀਸ਼ਨਾਂ ਪਾਓ, ਸਾਨੂੰ ਪੰਤਾਲੀ ਦਿਨ ਹੋਰ ਦਿਓ। ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ, ਅਸੀਂ ਉੱਥੇ ਕਰ ਲਓ, ਪਰ ਜਿਹੜੇ ਕਿਸਾਨ ਨੇ ਪੈਸੇ ਨਹੀਂ ਚੁੱਕੇ ਉੱਥੇ ਕਬਜ਼ਾ ਨਾ ਕਰੋ। ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਰੇਂਜ ਤੇ ਡੀਸੀ ਜਿਹੜੇ GURDASPUR ਆ। ਪਰ ਉਹਦੇ ਬਾਵਜੂਦ ਵੀ ਵੱਡੀਆਂ ਧਾੜਾਂ ਉਹਦੇ ਉਹਦੇ- ਉਹਦੇ ਬਾਅਦ ਵੀ ਵੱਡੀਆਂ ਧਾੜਾਂ ਲਿਆ ਕੇ ਤੇ ਇੱਥੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ।
ਇਹ ਜਿਹੜੇ ਆਰਬੀਟੇਟਰ ਜਿਹੜੇ ਆਰਬੀਟੇਟਰ ਲੱਗਣੇ ਸੀ,
ਆਰਬੀਟ੍ਰੇਸ਼ਨ ਜਿਹੜਾ ਉਹ ਕਹਿੰਦੇ ਸਸਪੈਂਡ ਹੋ ਗਿਆ, ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ, ਆਂਦੇ ਅਸੀਂ ਬਹਾਲ ਕਰਨਾ, ਅਈਆਂ ਕਰ ਲਓ ਕੋਈ ਗੱਲ ਨਹੀਂ, ਪਰ ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉੱਥੇ ਚਲਾਈ ਜਾਓ, ਚਾਲੀ ਪਰਸੈਂਟ ਹਾਲ ਦੀ ਘੜੀ ਛੱਡ ਦਿਓ। ਪਰ ਇਹ ਜਲਾਲਤ ਆ, ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾਹ ਕੇ ਰੋਕ ਕੇ ਥਾਣੇ ਜਾ ਕੇ ਕੀਤਾ ਜਾਂਦਾ।
ਚਟਾਲਾ ਸਾਹਿਬ, ਜਿੱਥੇ ਸੱਠ ਪਰਸੈਂਟ ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਆ?
ਹਾਂ, ਉਹ ਉਹਨਾਂ ਨੂੰ ਵੀ ਨਹੀਂ ਪੂਰੇ ਮਿਲੇ, ਉਹ ਵੀ ਉਹ ਵੀ ਚੁਕਾਏ ਇਹਨਾਂ ਨੇ। ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ, ਕੋਈ ਹ- ਆਪਣਾ ਅਹ, ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ, ਦਬਾਅ ਦੇ ਥੱਲੇ ਉਹਨਾਂ ਵਿਚਾਰਿਆਂ ਪੈਸੇ ਚੁੱਕੇ, ਰੋਂਦੇ ਉਹ ਵੀ ਆ। ਤੇ ਅਸੀਂ ਕਹਿੰਦੇ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਜੀ, ਉਸ ਕਮਿਟਮੈਂਟ ਦੇ ਉੱਤੇ ਪੂਰੇ ਉਤਰੋ। ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਅੱਜ ਅਸੀਂ ਗਾਂਹ ਵਧਣ ਲੱਗੇ ਆ, ਜਿੱਥੇ ਪਰਸੋਂ ਸਤਾਈ ਤਰੀਕ ਨੂੰ ਕਬਜ਼ਾ ਕਰ ਕੇ ਗਏ ਆ, ਅੱਜ ਉੱਥੇ ਅਸੀਂ ਕਬਜ਼ਾ ਕਰਾਂਗੇ, ਸ਼ਾਂਤਮਈ ਢੰਗ ਨਾਲ ਅੱਗੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ। ਜੇ ਸਰਕਾਰ ਕੋਈ ਵਾਧਾ ਘਾਟਾ ਕਰਦੀ ਆ ਤੇ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਆ, ਇਹ ਸਾਰੇ ਪੰਜਾਬ ਦੇ ਵਿੱਚ ਸਵੇਰੇ ਅੱਗ ਲੱਗੀ।
ਕਿਸਾਨ।
ਬਿਲਕੁਲ ਖਾਸ ਕਰਕੇ ਚੁਣਿਆ ਜੀ, ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ, ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਇਸੇ ਮੁਗਲੀਆ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ।
ਸ਼ਹੀਦੀ ਪੁਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ, ਉਹ ਬਿਲਕੁਲ ਲੋਕਾਂ ਨੂੰ ਭੜਕਾਊ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ। ਕੋਈ ਰਸਤਾ ਨਹੀਂ ਰੁਕਿਆ ਹੈਗਾ, ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਆਵਾਜਾਈ ਚੱਲ ਰਹੀ ਪਈ ਆ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਭਿੱਟੇਵੱਟ ਸਾਹਿਬ ਤੋਂ ਚੱਲੇ ਆ। ਪਾਤਸ਼ਾਹ, ਤੁਸੀਂ ਮਹਾਨ ਹੋ, ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾਹ ਕੇ ਪੱਗਾਂ ਬੰਨੀਆਂ ਨੇ। ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜੀਆਂ ਤੋਂ ਮੁੱਛਾਂ ਤੱਕ ਆ ਗਏ ਨੇ। ਮੁਗਲਾਂ ਦੇ ਨਾਲੋਂ ਘੱਟ ਅਤਿਆਚਾਰ ਜਿਹੜਾ ਉਹ ਇਸ ਧਰਤੀ ਤੇ ਨਹੀਂ ਹੁੰਦਾ ਪਿਆ, ਜਿੱਥੇ ਕਿਸਾਨ ਮਰ ਰਿਹਾ, ਜਿੱਥੇ ਮਜ਼ਦੂਰ ਮਰ ਰਿਹਾ, ਜਿੱਥੇ ਛੋਟਾ ਵਪਾਰੀ ਮਰ ਰਿਹਾ, ਛੋਟਾ ਦੁਕਾਨਦਾਰ ਮਰ ਰਿਹਾ, ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ, ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ, ਉੱਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਤੇ ਤੇ।
ਅੱਜ ਦੇ ਮਸਲੇ ਤੇ ਗੱਲ ਕਰੀਏ, ਤੁਸੀਂ ਇਹਨੂੰ ਪੂਰ ਦਿੰਦੇ ਹੋ, ਪ੍ਰਸ਼ਾਸਨ ਫੇਰ ਆ ਕੇ ਨਵੇਂ ਸਿਰਿਓਂ ਬਣਾ ਦਿੰਦਾ, ਇਹ ਕਿੱਥੇ ਗੱਲ ਮੁੱਕੇਗੀ?
ਇਹ ਗੱਲ ਪ੍ਰਸ਼ਾਸਨ ਦੇ ਹੱਥ ਵਿੱਚ ਹੈ ਕਿ ਪ੍ਰਸ਼ਾਸਨ ਨੇ ਕਿੱਥੇ ਮੁਕਾਉਣੀ। ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਜਿਹੜਾ ਬੀਤ ਚੱਲਿਆ ਇਹਦੇ ਉੱਤੇ, ਲਗਾਤਾਰ ਝੂਠੀਆਂ ਕਵਾਇਫਾਂ ਦੇਣੀਆਂ, ਲਗਾਤਾਰ ਝੂਠੀਆਂ ਗੱਲਾਂ ਕਰਨੀਆਂ ਔਰ ਏਡੇ ਵੱਡੇ ਅਫਸਰਾਂ ਵੱਲੋਂ ਏਡੇ ਉੱਚੇ ਅਹੁਦਿਆਂ ਤੇ ਬਹਿ ਕੇ ਝੂਠੀਆਂ ਗੱਲਾਂ ਕਰਨੀਆਂ, ਇਹ ਪ੍ਰਸ਼ਾਸਨ ਦੇ ਹੱਥ ਆ। ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ। ਅਸੀਂ ਮੰਨੂ ਦੇ ਸੋਇਆਂ ਵਾਂਗ ਸਾਡੀ ਦਾਤਰੀ ਹੈ ਤੇ ਅਸੀਂ ਵੱਧਦੇ ਰਵਾਂਗੇ ਸੋਇਆਂ ਵਾਂਗ। ਜਿੰਨੀ ਵਾਰੀ ਪੁੱਟਣਗੇ, ਜਿੰਨੀ ਵਾਰੀ ਆਉਣਗੇ, ਓਨੀ ਵਾਰੀ ਉਹਨਾਂ ਦੇ ਮੁੜ ਕਬਜ਼ੇ ਬਹਾਲ ਕਰਾਂਗੇ।
ਜਥੇਬੰਦੀ ਇਹਨਾਂ ਜ਼ਮੀਨਾਂ।
ਨਹੀਂ, ਅੱਜ ਸਾਨੂੰ ਪਤਾ ਲੱਗਿਆ ਸੀਗਾ, ਆਪਾਂ ਅ, ਆਏ ਵੀ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕਾ ਤੇ ਜੋ ਵੀ ਐਸ ਪਰਲਾ ਕਾਰਵਾਈ ਬਣਦੀ ਕਰਾਂਗੇ।
ਅ, ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ, ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਅੱਜ?
ਉਹ ਨੈਚੁਰਲੀ ਜਦੋਂ ਵੀ ਦੇਖੋ ਜੀ, ਕਿਸਾ- ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ, ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ, ਅਸੀਂ ਵੀ ਆਉਂਦੇ ਹਾਂ ਵੀ ਚਲੋ ਜੋ ਕੋਈ ਮਸਲਾ ਆ ਉਹਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ ਤੇ ਪਹਿਲਾਂ ਵੀ ਹੁੰਦੀਆਂ ਰਹੀਆਂ ਮੀਟਿੰਗਾਂ, ਹੁਣ ਵੀ ਅੱਜ ਵੀ ਇਹਨਾਂ ਦੀ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ।